ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਕਸੂਦੜਾ, ਇਹ ਪਿੰਡ ਪਾਇਲ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਨੇੜੇ ਰਹਿ ਜਾਂਦਾ ਦੋਸਤੋ ਇਹ ਪਾਇਲ ਦੇ, ਵੀਜ਼ਾ ਵੀ ਇਹਦੇ ਨੇੜੇ ਹੈ ਤੇ ਇਹ ਤੋਂ ਇਲਾਵਾ ਨੇੜੇ ਗੁਰਦੁਆਰਾ ਤਪੋਬਨ ਢੱਕੀ ਸਾਹਿਬ, ਉਹ ਵੀ ਇੱਥੇ ਨੇੜੇ ਆ। ਮਕਸੂਦੜੇ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਜਿਹੜੇ ਵੀਰ ਕੋਲ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲ ਕਾਫੀ ਟਾਈਮ ਪਹਿਲਾਂ ਦਾ ਆਉਣ ਜਾਣ ਬਣਿਆ ਵੀਡੀਓ ਬਣਾਉਣ ਕਰਕੇ, ਕਿਉਂਕਿ ਮੱਝਾਂ ਬੜੀਆਂ ਟੌਪ ਦੀਆਂ ਬਾਈ ਕੋਲ ਘਰੇ ਰੱਖੀਆਂ ਰਹੀਆਂ। ਅੱਜ ਵੀ ਮੱਝਾਂ ਹੈ ਤੇ ਉਹਨਾਂ ਦੀ ਵੀਡੀਓ ਵੀ ਪਹਿਲਾਂ ਚੈਨਲ ਦੇ ਉੱਤੇ ਤਿੰਨ ਚਾਰ ਮੱਝਾਂ ਦੀ ਆਪਾਂ ਪੋਸਟ ਕੀਤੀ। ਅੱਜ ਇੱਕ ਗਾਂ ਦੀ ਵੀਡੀਓ ਬਣਾਉਣ ਲੱਗੇ ਆ। ਸ਼ੌਂਕ ਹੈ ਚੰਗੇ ਪਸ਼ੂਆਂ ਦਾ ਤੇ ਸੋਹਣੇ ਪਸ਼ੂ ਬਾਈ ਸੰਭਾਲਦਾ। ਵੈੜ ਵਾਈਟ ਰੰਗ ਦੀ ਹੈ ਦੋਸਤੋ, ਬਿਊਟੀ ਵੀ ਚੰਗੀ ਹੈ, ਢਾਂਚਾ ਵੀ ਚੰਗਾ। ਬਾਕੀ ਗੱਲਬਾਤ ਬਾਈ ਨਾਲ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਉਹਨੇ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਵੀਰ ਦਾ ਮੈਂ ਚਲਾ ਦੂੰਗਾ। ਆਓ ਇਹਦੀ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰ ਜੀ। ਵੀਰ ਜੀ, ਤੁਹਾਡਾ ਆਪਣੇ ਘਰ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਵੀਰ ਜੀ।
ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਸੰਦੀਪ ਬਾਈ, ਮੱਝਾਂ ਰੱਖਦੇ ਹੋ ਨਾਲ ਗਾਵਾਂ ਫਿਰ ਕੁਛ ਰੱਖੀਆਂ ਹੋਈਆਂ ਹੀ ਆ ਪਹਿਲਾਂ ਤੋਂ ਹੀ ਹਨਾ ਘਰੇ?
ਹਾਂਜੀ ਵੀਰ ਜੀ, ਚੰਗੇ ਪਸ਼ੂ ਰੱਖਦੇ ਹਾਂ ਵੀਰ ਜੀ, ਚੰਗੀਆਂ ਹੀ ਮੱਝਾਂ ਨੇ, ਚੰਗੀਆਂ ਹੀ ਗਾਵਾਂ ਨੇ, ਟੌਪ ਤੋਂ ਟੌਪ ਬਰੀਡ ਆਪਣੇ ਆਪ ਦੇ ਸੀਮਨਾਂ ਦੀਆਂ ਤਿਆਰ ਕਰਦੇ ਹਾਂ ਸਾਰੀਆਂ।
ਅੱਛਾ, ਇਹ ਵੈੜ ਦੀ ਕੀ ਡਿਟੇਲ ਹੈ?
ਵੀਰ ਜੀ, ਇਹ ਖੁਦ ਬਰੂਟ ਦੀ ਆ,
ਠੀਕ ਹੈ,
ਬਰੂਟ ਦੀ ਖੁਦ ਆ ਤੇ ਇਹਦੀ ਮਾਂ ਦਾ ਰਿਕਾਰਡ ਮੇਰੇ ਕੋਲ ਹੈ ਨਹੀਂ, ਕਿਉਂਕਿ ਇਹਦੀ ਮਾਂ ਮੈਂ ਮੁੱਲ ਲਈ ਸੀਗੀ।
ਹੂੰ, ਠੀਕ ਹੈ।
ਤੇ ਇਹਦੀ ਮਾਂ ਥੱਲੇ ਆਪਾਂ ਨੇ ਪਲੂਣ ਥੱਲੇ ਪੱਚੀ ਛੱਬੀ ਕਿਲੋ ਦੁੱਧ।
ਹੂੰ।
ਤੇ ਦੂਜੇ ਸੂਏ ਵੀਰ ਜੀ, ਜਦੋਂ ਸਾਂਝੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਲੇਬਰ ਦੀ ਪ੍ਰੋਬਲਮ ਆਉਣ ਕਰਕੇ ਵੀ ਆਪਣੇ ਪੈਸੇ ਲੈ ਕੇ ਭੱਜੇ ਹੋਏ ਨੇ, ਤਾਂ ਦੂਜੇ ਸੂਏ ਆਪਾਂ ਸੇਲ ਕੀਤੀ ਆ ਉਹ।
ਹੂੰ ਹੂੰ, ਠੀਕ ਹੈ।
ਇਹ ਪਹਿਲੇ ਸੂਏ ਦੀ ਵੱਛੀ ਆ ਉਹਦੀ।
ਅੱਛਾ ਬਾਈ, ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਇਹਨੇ ਦੂਜੇ ਸੂਏ ਸੂਣਾ ਵੀਰ ਜੀ।
ਇਹ ਆਪ ਤਾਂ ਬਰੂਟ ਦੀ ਹੈ, ਅੱਗੇ ਸੀਮਣੇ ਦੇ ਕਿਹੜਾ ਭਰਾਤਾ?
ਇਹਦੇ ਵੀਰ ਜੀ A B S ਦਾ ਅਰਮਾਡਾ ਦਾ ਸੀਮਨ ਆ, ਸੈਕਸ ਸੀਮਨ ਲੱਗਿਆ ਹੋਇਆ ਜੀ।
ਅੱਛਾ, ਸਿਕਸਰ ਸੀਮਣ ਹੈ ਤੇ ਅਰਮਾਡਾ ਬੁੱਲ ਦਾ।
ਹਾਂਜੀ।
ਠੀਕ ਹੈ। ਅੱਛਾ, ਪਹਿਲੇ ਸੂਏ ਘਰੇ ਚੋਈ ਹੈ, ਕਿੰਨਾ ਕੁ ਦੁੱਧ ਦਿੱਤਾ ਇਹਨੇ?
ਵੀਰ ਜੀ, ਆਪਾਂ ਆਪਣੇ ਕੋਲੇ ਇਹਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਹਾਂਜੀ।
ਪਹਿਲੇ ਸੂਏ। ਹੁਣ ਇਹਦੇ ਨੌ ਮਹੀਨੇ ਕਦੋਂ ਪੂਰੇ ਹੋਣਗੇ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਵੀਰ ਜੀ।
ਤੀਹ ਦਸੰਬਰ ਨੂੰ।
ਹਾਂਜੀ।
ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ ਪੱਚੀ ਦਸੰਬਰ ਹੈ, ਪੰਜ ਦਿਨ ਪਏ ਆ ਹਜੇ ਨੌ ਮਹੀਨੇ ਪੂਰੇ ਹੋਣ ਚ ਨਾ।
ਹਾਂਜੀ ਵੀਰ ਜੀ। ਹਾਂਜੀ।
ਅੱਛਾ ਸੰਦੀਪ ਬਾਈ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਵੀਰ ਜੀ ਫੋਨ ਤੇ ਕਰ ਲੈਂਦੇ ਆ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਮਿਲਕਿੰਗ ਹੱਥੀਂ ਕਰਦੇ ਹੋ ਕਿ ਮਸ਼ੀਨ ਲਾਈ ਵੀ ਹੈ ਚਵਾਈ ਵਾਲੀ?
ਵੀਰ ਜੀ, ਪ੍ਰੋਬਲਮ ਤਾਂ ਇਹੀ ਆ ਗਈ ਬਈ ਸਾਤੋਂ ਪਿਛਲੇ ਸੂਏ ਹੱਥੀਂ ਚੋਈ ਨਹੀਂ ਗਈ।
ਅੱਛਾ ਅੱਛਾ।
ਇਹਦੇ ਮਸ਼ੀਨੀ ਥਣ ਨੇ, ਥਣ ਮੋਟਾ ਜ਼ਰੂਰ ਵਧੀਆ ਲੱਗਿਆ ਹੋਇਆ, ਤੇ ਇੱਕ ਲੇਬਰ ਦੀ ਪ੍ਰੋਬਲਮ ਨਾਲ ਪ੍ਰੋਬਲਮ ਦੇ ਨਾਲ ਅਸੀਂ ਇਹਨੂੰ ਵੇਚਦੇ ਆ।
ਹੂੰ ਹੂੰ ਹੂੰ
ਦੂਜੀ ਗੱਲ ਕੀ ਆ ਬਈ ਇਹੋ ਜਿਹਾ ਪਸ਼ੂ ਵੇਚਣ ਨੂੰ ਤਾਂ ਜੀ ਕਰਦਾ ਨਹੀਂ, ਤਾਂ ਵੇਚ ਰਹੇ ਆ ਵੀ ਇੱਕ ਤਾਂ ਲੇਬਰ ਨੇ ਪ੍ਰੋਬਲਮ ਖੜੀ ਕਰਤੀ, ਪੈਸੇ ਲੈ ਕੇ ਭੱਜੇ ਹੋਏ ਨੇ।
ਹੂੰ, ਅੱਛਾ।
ਦੂਜੀ ਮੈਂ ਆਪ ਬਿਮਾਰ ਆ, ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ ਵੀ ਡਿਸਕ ਦੀ ਪ੍ਰੋਬਲਮ ਆ, ਵਾਈਫ ਨੂੰ ਡਿਸਕ ਦੀ ਪ੍ਰੋਬਲਮ ਆ, ਮੰਮੀ ਬਿਮਾਰ ਰਹਿੰਦੇ ਆ।
ਹੂੰ ਹੂੰ
ਤੇ ਹੁਣ ਕਾਰਨ ਇਹੀ ਆ ਵੀ ਵੀਰ ਜੀ ਪਸ਼ੂ ਦਿਨੋਂ ਦਿਨ ਘਟਾਉਣੇ ਆ, ਹਰ ਪਸ਼ੂ ਜਿਹੜਾ ਸੂਣ ਤੇ ਆਈ ਜਾਂਦਾ, ਉਹ ਸੂਣ ਤੇ ਆਇਆ ਪਸ਼ੂ ਆਪਾਂ ਹਰ ਵੇਚਾਂਗੇ।
ਅੱਛਾ, ਇਹ ਆਪਾਂ ਵੈਸੇ ਤੋਰ ਕੇ ਵੀ ਦਿਖਾਵਾਂਗੇ। ਇੱਕ ਗੱਲ ਹੋਰ ਦੱਸ ਦਿਓ, ਬੈਠ ਕੇ ਭਜਾਉਣ ਦਾ ਵੀ ਸ਼ੌਂਕ ਰਿਹਾ, ਫਿਰ ਬੈਠ ਕੇ ਰੱਖਦੇ ਹੋ ਘਰੇ, ਬਲਦ ਰੱਖਦੇ ਹੋ?
ਹਾਂਜੀ ਵੀਰ ਜੀ, ਬਹੁਤ ਰੱਖੇ ਹੋਏ ਨੇ, ਆਪਣੇ ਅੰਦਰ ਖੜੇ ਆ ਦੋ।
ਠੀਕ ਹੈ, ਹੁਣ ਵੀ ਦੋ ਰੱਖੇ ਵੇ ਆ।
ਹਾਂ ਹਾਂਜੀ
ਦੋਸਤੋ, ਇਹ ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਨੂੰ। ਹਵਾਨੇ ਦੀ ਜੇ ਗੱਲ ਕਰੀਏ ਦੋਸਤੋ ਵੈੜ ਦੀ, ਤੇ ਕੱਟ ਵਾਲਾ ਹਵਾਨਾ ਹੈ ਤੇ ਪੂਰਾ ਬਾਡੀ ਦੇ ਨਾਲ ਅਟੈਚ ਹੈ, ਅਟੈਚਮੈਂਟ ਫੁੱਲ ਦਿੰਦੀ ਹੈ। ਥਣ ਬਾਈ ਕਹਿੰਦਾ ਵੀ ਹੱਥੀਂ ਚਵਾਉਣ ਚੋਣ ਚ ਦਿੱਕਤ ਆਉਂਦੀ ਸੀ, ਪਰ ਮੇਰੇ ਖਿਆਲ ਚ ਥਣ ਦਾ ਸਾਈਜ਼ ਸੋਹਣਾ ਹੈ ਕਿਉਂਕਿ ਮੋਟਾ ਥਣ ਹੈ ਤੇ ਗਾਵਾਂ ਦੇ ਥਣ ਬਾਹਲੇ ਲੰਬੇ ਜਿਹੜੇ ਉਹ ਕ੍ਰੋਸ ਬਰੀਡ 'ਚ ਜ਼ਿਆਦਾ ਪੈਂਦੇ ਆ। ਸੋ ਥਣ ਵੀ ਠੀਕ ਹੈ, ਸੋਹਣਾ ਹੈ। ਖੈਰ ਤੁਸੀਂ ਆ ਕੇ ਪਾਸ ਕਰ ਲੈਣਾ। ਤੋਰ ਦਿਓ ਬਾਈ ਇਹਨੂੰ।
ਓਕੇ ਵੀਰ।
ਸੂਆ ਦੋਸਤੋ ਇਹਨੇ ਦੂਜਾ ਸੂਣਾ ਤੇ ਇਹ ਮੇਰੇ ਖਿਆਲ 'ਚ ਹੈ ਦੰਦਾਂ ਦੰਦ ਦੇਖੇ ਤੇ ਸਹੀ ਹੈ।
ਛੇ ਦੰਦ ਵੀਰ ਜੀ ਅਜੇ।
ਤੋਰਿਓ ਬਾਈ। ਸੋ ਦੋਸਤੋ ਇਹ ਛੇ ਦੰਦ ਹੀ ਹੈ ਹਜੇ, ਕਿਉਂਕਿ ਇਹਨੇ ਦੂਜਾ ਸੂਆ ਸੂਣਾ ਹੈ। ਇਹਨੂੰ ਮੈਂ ਵੱਛੀ ਤੋਂ ਵੀ ਦੇਖਿਆ ਹੈ, ਕਿਉਂਕਿ ਮੈਂ ਤਾਂ ਮੇਰੇ ਖਿਆਲ 'ਚ ਤਿੰਨ ਕੁ ਸਾਲ ਪਹਿਲਾਂ ਬਾਈ ਵੀਡੀਓ ਬਣਾਈ ਹੋਣੀ ਆਪਣੀ, ਪੰਜ ਹੋ ਗਈਆਂ ਮੇਰੇ ਖਿਆਲ ਤਿੰਨ ਕੁ ਸਾਲ ਪਹਿਲਾਂ ਪਹਿਲੀ ਬਣਾਈ ਹੋਣੀ ਆਪਣੀ, ਹੈ ਨਾ।
ਪੰਜ ਵੀਡੀਓ ਹੋ ਗਈਆਂ ਵੀਰ ਜੀ ਆਪਣੀਆਂ। ਹਾਂਜੀ
ਸੋ ਵੈੜ ਦੇਖੋ ਦੋਸਤੋ, ਦੂਜਾ ਸੂਆ ਸੂੰਦੀ ਹੈ, ਹਵਾਨੇ ਦੀ ਕੁਆਲਿਟੀ ਫੁੱਲ ਪੂਰੀ ਚੰਗੀ ਰਹਿੰਦੀ ਹੈ, ਢਾਂਚਾ ਤੁਹਾਡੇ ਸਾਹਮਣੇ ਹੈ, ਸੋਹਣਾ ਸਟਰਕਚਰ ਹੈ, ਵਜਨ ਚੰਗਾ, ਚੰਗੀ ਸੰਭਾਲੀ ਹੈ ਬਾਈ ਨੇ। ਲਿਆਇਓ ਬਾਈ ਵਾਪਸ। ਹਜੇ ਪੰਜ ਦਿਨ ਦੋਸਤੋ ਇਹਦੇ ਰਹਿੰਦੇ ਆ ਸੂਣ ਦੇ ਵਿੱਚ, ਪੰਜਾਂ ਦਿਨਾਂ ਨੂੰ ਹਵਾਨਾ ਦੇਖਿਓ ਤੇ ਹਜੇ ਜੇ ਉੱਤੇ ਦਿਨ ਲੈ ਗਈ ਕਰਮ ਵਾਲੀ ਤਾਂ ਫਿਰ ਤਾਂ ਤੁਸੀਂ ਇਹ ਮੰਨ ਲਓ ਵੀ ਹਜੇ ਦਸ ਦਿਨ ਲੈ ਜੂਗੀ। ਖੈਰ ਪਸ਼ੂ ਦਾ ਪਤਾ ਨਹੀਂ ਹੁੰਦਾ, ਦਿਨ ਜਦੋਂ ਪੂਰੇ ਹੋ ਜਾਂਦੇ ਉਦੋਂ ਬਾਅਦ ਚ ਸੂ ਸਕਦਾ ਹੁੰਦਾ ਕਦੋਂ ਵੀ। ਥਣ ਤੁਸੀਂ ਕੋਲ ਆ ਕੇ ਦੇਖਣੇ ਆ ਦੋਸਤੋ, ਸਾਈਜ਼ ਜਿਹੜਾ ਥਣਾਂ ਦਾ। ਹੋਰ ਲੈ ਜਾਓ ਬਈ ਅੱਗੋਂ, ਉੱਥੋਂ ਗੱਡੀ ਕੋਲੋਂ ਮੁੜਿਓ ਅੱਗੋਂ। ਸੋ ਦੇਖੋ ਇਹਦਾ ਢਾਂਚਾ, ਰੰਗ ਰੂਪ। ਇੱਕ ਗੱਲ ਹੋਰ ਦੱਸੋ, ਵੈਸੇ ਤਾਂ ਨਵਾ ਕੇ ਹਰੇਕ ਭਰਾ ਕੋਸ਼ਿਸ਼ ਕਰਦਾ ਵੀ ਪਸ਼ੂ ਚਮਕੇ ਸੋਹਣਾ ਲੱਗੇ, ਪਰ ਜਿਹੜੀ ਇਹਦੀ ਲੋਈ ਆ ਉੱਤੇ ਉਹ ਬੜੀ ਬਰੀਕ ਤੇ ਬੜੀ ਚਮਕ ਵਾਲੀ ਦਿੰਦੀ ਹੈ। ਵਾਲ ਇੱਕ ਗੇਜ ਦਾ ਕੰਮ ਕਰਦੇ ਆ, ਪਸ਼ੂ ਦੇ ਅੰਦਰ ਤਾਕਤ ਕਿੰਨੀ ਕੁ ਹੈ ਜਾਂ ਅੰਦਰੋਂ ਕਿੰਨਾ ਕੁ ਤੰਦਰੁਸਤ ਹੈ, ਉਹਦੇ ਵਾਲਾਂ ਦੀ ਚਮਕ ਤੋਂ ਪਤਾ ਲੱਗ ਜਾਂਦਾ ਹੈ।
ਆ ਜਾ ਪੁੱਤ,
ਸੋ ਚੰਗੀ ਸੰਭਾਲੀ ਹੋਈ ਸੋਹਣੀ ਇਹ ਵੈੜ ਚੰਗਾ ਦੁੱਧ ਪਾਊਗੀ, ਆਸ ਇਹ ਕਰ ਸਕਦੇ ਆ। ਜਿਹਨੂੰ ਜਚੇ ਦੋਸਤੋ ਕਾਲ ਤੁਸੀਂ ਬਾਈ ਨੂੰ ਕਰ ਲਿਓ। ਨੰਬਰ ਵੀਰ ਦਾ ਮੈਂ ਸਕਰੀਨ ਉੱਤੇ ਚਲਾਤਾ ਹੈ, ਇਸ ਤੇ ਤੁਸੀਂ ਕਾਲ ਕਰਨੀ ਹੈ। ਇਸ ਵੀਡੀਓ 'ਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਸ਼ੌਂਕ ਨਾਲ ਸਾਂਭੀ ਹੋਈ ਸੋਹਣੀ ਗਾਂ ਬਾਈ ਨੇ ਵਿਕਾਊ ਕੀਤੀ ਹੈ। ਜਿਹਨੂੰ ਜਚੇ ਤਾਂ ਤੁਸੀਂ ਆ ਕੇ ਤਸੱਲੀ ਕਰਕੇ ਖਰੀਦ ਲਿਓ ਜੇ।
ਆ ਜਾ ਪੁੱਤ,
ਚੰਗਾ ਪਸ਼ੂ ਕਿਤੇ ਵੀ ਨਿਕਲਦਾ ਦੋਸਤੋ, ਉਹਨੇ ਗਾਹਕ ਵੀਰ ਵੀ ਆਉਂਦੇ ਰਹਿੰਦੇ ਆ। ਹੁਣ ਵੀ ਇੱਕ ਟੀਮ ਬਾਹਰ ਖੜੀ ਹੈ ਜਿਨ੍ਹਾਂ ਨੇ ਉਦੋਂ ਬਾਅਦ 'ਚ ਇਸ ਗਾਂ ਨੂੰ ਦੇਖਣਾ ਹੈ। ਸੌਦਾ ਰਲਦਾ ਹੈ, ਅੰਜਲ ਦੇ ਸਿਰ ਤੇ ਹੈ। ਜੇ ਵੀਡੀਓ ਵਾਲੇ ਕਿਸੇ ਭਰਾ ਦਾ ਅੰਜਲ ਹੋਊਗਾ ਤਾਂ ਉਹਨੇ ਖਰੀਦ ਲੈਣੀ ਹੈ ਤੇ ਜੇ ਕਿਸੇ ਹੋਰ ਘਰ ਦਾ ਅੰਜਲ ਹੋਇਆ ਤਾਂ ਉਹਨੇ ਲੈ ਜਾਣੀ ਹੈ। ਵੈੜ ਚੰਗੀ ਹੈ, ਘਰੇ ਰੱਖਣ ਵਾਲੀ ਹੈ, ਜਚੇ ਤਾਂ ਕਾਲ ਕਰ ਲਿਓ। ਬਾਕੀ ਇੱਕ ਹੋਰ ਪਲੱਸ ਪੁਆਇੰਟ ਆ ਵੀ ਅਰਮਾਡਾ ਬੁੱਲ ਦਾ ਸੈਕਸਡ ਸੀਮਨ ਲੱਗਾ ਹੈ, ਨੱਬੇ ਪਚਾਨਵੇਂ ਪਰਸੈਂਟ ਚਾਂਸ ਆ ਵੀ ਇਹਨੇ ਵੱਛੀ ਦੇਣੀ ਹੈ।
ਆ ਜਾ ਪੁੱਤ।
ਸੋ ਤੁਸੀਂ ਖਰੀਦ ਸਕਦੇ ਹੋ ਦੋਸਤੋ। ਤੇ ਅੱਜ ਦੀ ਵੀਡੀਓ ਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।
ਇੱਕ ਮਿੰਟ ਵੀਰ ਜੀ, ਕੁਝ ਗੱਲ।
ਹਾਂਜੀ ਬਾਈ। ਹਾਂਜੀ ਹਾਂਜੀ।
ਜਗਜੀਤ ਵੀਰ ਜੀ, ਸੀਰੀਅਲ ਵਾਈ ਪਸ਼ੂਆਂ ਦੇ ਜਿੰਨਿਆਂ ਦੇ ਟੀਕੇ ਲੱਗੇ ਨੇ ਉਹਨਾਂ ਦੇ ਵਿੱਚੋਂ ਤੁਸੀਂ ਡਿਟੇਲ ਚੈੱਕ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ, ਠੀਕ ਹੈ।
ਹੁਣੇ ਤੁਸੀਂ ਆਏ ਹੋ, A B S ਦਾ ਸੈਕਸ ਸੀਮਨ, ਅਰਮਾਡਾ ਦਾ ਲੱਗਿਆ ਹੋਇਆ, ਉਨੱਤੀ ਤਰੀਕ ਦਾ ਲੱਗਿਆ ਹੋਇਆ, ਇੱਕੇ ਸਟਰਾ ਲੱਗਿਆ ਹੋਇਆ, ਦੂਜਾ ਨਹੀਂ ਲੱਗਿਆ ਹੋਇਆ।
ਹੂੰ ਠੀਕ ਠੀਕ ਹੈ ਬਾਈ। ਹੂੰ। ਅੱਛਾ, ਠੀਕ ਹੈ,
ਕੋਈ ਵੀ ਵੀਰ ਮੌਕੇ ਤੇ ਆ ਕੇ ਹੁਣ ਡਿਟੇਲ ਤੁਸੀਂ ਚੈੱਕ ਕਰਨੀ ਆ ਤਾਂ ਸੀਰੀਅਲ ਦੇ ਵਿੱਚ ਕਾਪੀ ਚੱਕ ਲੈਂਦੇ ਆ ਅੰਦਰੋਂ।
ਠੀਕ ਹੈ।
ਇੱਕ ਤਾਂ ਲੋਕ ਬੋਲਦੇ ਆ ਝੂਠ ਆ ਬਈ ਆਹ ਟੀਕਾ ਲੱਗਿਆ, ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਰਦੇ ਆ।
ਹੂੰ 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 ਹੂੰ
ਸਵਾ ਦੇ ਦਿਨ ਚੱਲਦੇ ਆ, ਕਾਪੀ ਤੁਸੀਂ ਚੈੱਕ ਕਰਨੀ ਆ, ਗਾਹਕਾਂ ਨੇ ਮੇਰੇ ਤੇ ਯਕੀਨ ਕਰਨਾ।
ਹੂੰ। ਨਹੀਂ, ਇਹ ਮੈਨੂੰ ਯਕੀਨ ਹੈ ਤੁਹਾਡੇ ਤੇ।
ਜੇ ਮੈਂ ਝੂਠ ਬੋਲਦਾ ਵਾਂ, ਕਾਪੀ ਤੁਸੀਂ ਚੈੱਕ ਕਰ ਲਓ।
ਹਾਂ ਹਾਂ,
ਵੱਛੀ ਦੇਤੀ ਤਾਂ ਕੋਈ ਵੀ ਵੀਰ ਲੈ ਕੇ ਜਾਂਦਾ, ਜੰਮਦੀ ਵੱਛੀ ਆਪਾਂ ਦਸ ਹਜ਼ਾਰ ਦੀ ਲੈ ਆਵਾਂਗੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਸੋ ਦੋਸਤੋ, ਵੈਸੇ ਕਲੀਅਰ ਗੱਲ ਹੈ, ਚੰਗਾ ਸੀਮਨ ਲੱਗਾ ਰਮਾਡਾ ਬੁੱਲ ਦਾ ਤੇ ਇਹ ਵੱਛੀ ਆਸ ਹੈ ਵੀ ਦੇਊਗੀ। ਅੱਜ ਦੀ ਵੀਡੀਓ ਚੈੱਕ ਹੀ ਵੈੜ ਤੁਹਾਨੂੰ ਦਿਖਾਉਣੀ ਸੀ ਦੋਸਤੋ। ਇਹ ਜਿਹਨੇ ਖਰੀਦਣੀ ਹੋਈ ਤਾਂ ਜਰੂਰ ਸੰਪਰਕ ਵੀਰ ਨਾਲ ਬਣਾ ਲਿਓ ਤੇ ਰੇਟ ਤੁਸੀਂ ਫੋਨ ਤੇ ਪਤਾ ਕਰਨਾ ਹੈ, ਜਿੰਨਾ ਕੁ ਰੇਟ ਬਾਈ ਮੰਗੂਗਾ ਤੁਹਾਨੂੰ ਜੱਚਦਾ ਤੁਸੀਂ ਲਾ ਕੇ ਦੇਖ ਲੈਣਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।